ਅੰਮ੍ਰਿਤਪਾਲ ਦੀ ਕਾਰਗੁਜ਼ਾਰੀ ਕਿੱਦਾਂ ਮੰਨਦੇ ਹੋ? ਕਿਉਂਕਿ ਖਾਲਿਸਤਾਨ ਵੀ ਉਸੇ ਦੀ ਮੰਨਦੇ।
ਸਿਰਫ ਆਪਣੇ ਆਪ ਨੂੰ ਪਾਪੂਲਰ ਕਰਨ ਵਾਸਤੇ, ਆਪਣੇ ਆਪ ਨੂੰ ਫੇਮ ਲੈਣ ਵਾਸਤੇ, ਫੰਡਿੰਗ ਲੈਣ ਵਾਸਤੇ
ਨਹੀਂ, ਕੰਮ ਨਹੀਂ ਕੀਤਾ ਉਹਨੇ, ਕੰਮ ਨਹੀਂ ਕੀਤਾ।
ਕੰਮ ਕੀਤਾ, ਲੇਕਿਨ ਨੁਕਸਾਨ ਜ਼ਿਆਦਾ ਕਰ ਗਿਆ।
ਹਾਂ
ਜਿੱਦਣ ਫਿਰ ਉਹਨੂੰ ਚੱਕਿਆ ਪੰਜਾਬ ਸਰਕਾਰ ਨੇ, ਉਦੋਂ ਫਿਰ ਪੰਜਾਬ ਦੇ ਲੋਕ ਸੜਕਾਂ 'ਤੇ ਕਦੇ ਨਹੀਂ ਆਏ।
ਹਾਂ, ਪੁਲਿਸ ਨੇ। ਹਾਂ, ਨਿਹੰਗ ਸਿੰਘ ਦੇ ਬਾਣੇ 'ਚ ਪਹਿਲੇ ਬਾਬਾ ਜੀ ਨੇ ਜਿਹੜੇ ਕਹਿ ਰਹੇ ਨੇ ਖਾਲਿਸਤਾਨ ਨਹੀਂ ਚਾਹੀਦਾ।
ਕਿਸੇ ਨੂੰ ਗੁਲਾਮ ਬਣਾਉਣਾ ਸਿੱਖ ਦਾ ਕਰਮ ਨਹੀਂ ਹੈ।
ਪੰਜਾਬ 'ਚ ਨਸ਼ਾ ਹੈ।
ਆਬਵੀਅਸਲੀ ਹੈ।
ਸਾਡੀ ਇੱਕ ਪਹਿਚਾਣ ਇਹ ਵੀ ਰਹਿ ਗਈ ਹੈ ਵੀ ਲੰਗਰ ਲਾਉਣ ਵਾਲੀ ਕੌਮ। ਤਾਂ ਰਵੀ ਸਿੰਘ ਖਾਲਸਾ ਏਡ ਵੀ ਲਾਉਂਦਾ ਲੰਗਰ ਤਾਂ,
ਹਾਂ, ਉਹ ਮੁਸਲਮਾਨਾਂ ਵਾਸਤੇ ਲਾਉਂਦਾ ਆ।
ਉਹ ਧਰਮ ਥੋੜ੍ਹਾ ਦੇਖ ਰਹੇ ਆ।
ਕੁੰਭ ਤੇ ਲਾ ਲੈਂਦਾ, ਕੁੰਭ ਤੇ ਉਹਦੀਆਂ ਲੱਤਾਂ ਟੁੱਟੀਆਂ ਹੋਈਆਂ ਤੇ। ਇਹ ਸਭ ਛਿੱਤਰਾਂ ਦੇ ਜਾਲ ਨੇ। ਇਹਨਾਂ ਨੇ ਸਾਡੀ ਕੌਮ ਨੂੰ, ਸਾਡੇ ਪੰਜਾਬ ਦੇ ਵੱਸਦੇ ਹਿੰਦੁਸਤਾਨ 'ਚ ਬੈਠੇ ਸਿੱਖਾਂ ਦੀ ਛਵੀ ਖਰਾਬ ਕਰੀ ਆ।
ਸਾਡੀ ਇੱਕ ਪਹਿਚਾਣ ਇਹ ਵੀ ਰਹਿ ਗਈ ਹੈ ਵੀ ਲੰਗਰ ਲਾਉਣ ਵਾਲੀ ਕੌਮ। ਸਾਨੂੰ ਮੈਨੂੰ ਲੱਗਦਾ ਇਸੇ ਨੇ ਬਚਾ ਕੇ ਰੱਖਿਆ ਹੋਇਆ, ਨਹੀਂ ਤਾਂ ਸ਼ਾਇਦ ਬਹੁਤ ਆਪਣੀ ਬੁਰੀ ਹਾਲਤ ਹੁੰਦੀ।
ਲੰਗਰ ਸਭ ਤੋਂ ਪਹਿਲਾਂ ਜਿਹੜਾ ਸਾਡੀ ਕੌਮ ਨੂੰ ਵਰਦਾਨ ਦਿੱਤਾ ਨਾ ਗੁਰੂ ਨਾਨਕ ਸਾਹਿਬ ਨੇ, ਜੋ ਐਕਚੁਅਲ ਦੇ ਵਿੱਚ ਸਾਡੀ ਝੋਲੀ ਸਭ ਤੋਂ ਪਹਿਲਾਂ ਜਿਹੜੀ ਮੈਂ ਕਹਿੰਦਾ ਸਾਡੇ ਦਾਤ ਪਾਈ ਆ, ਉਹ 20 ਰੁਪਈਆਂ ਦੇ ਲੰਗਰ ਲਗਾ ਕੇ ਸਾਡੇ ਲੰਗਰ ਦੀ ਦਾਤ ਸਿੱਖਾਂ ਦੇ ਝੋਲੀ ਪਾਈ ਆ।
ਦਾਤ ਪਾਈ ਗੁਰੂ ਸਾਹਿਬ ਨੇ ਭੋਜਨ ਪ੍ਰਸ਼ਾਦੇ ਦੀ।
ਜੇ ਸਾਡੇ ਕੋਲ ਇਹ ਦਾਤ ਨਾ ਨਾ ਹੁੰਦੀ, ਤੁਸੀਂ ਦੁਨੀਆ ਦੇ ਵਿੱਚ ਕਿਤੇ ਹੋਣਾ ਹੀ ਨਹੀਂ ਤਾਂ।
ਹੂੰ
ਪੈਸੇ ਪੱਖੋਂ ਤਾਂ ਅੰਬਾਨੀ ਆ, ਕਿਤੇ ਸੁਣਿਆ ਤੁਸੀਂ ਅੰਬਾਨੀ ਨੇ ਲੰਗਰ ਲਾਇਆ?
ਹੂੰ
ਆ ਕੁੰਭ ਤੇ ਆਇਆ, ਵੱਡੇ ਵੱਡੇ ਸਾਧੂਆਂ ਕੋਲ ਆਏ, ਉਹਨਾਂ ਦੇ ਨਾਲ ਕਿਆ ਕੀਤਾ, ਕਿਵੇਂ ਚਲੇ ਗਏ ਉਹ।
ਹੂੰ ਭਾਵੇਂ ਇੱਕ ਸਾਧੂ ਨੂੰ ਲੱਖ ਲੱਖ ਦੇ ਗਏ ਹੁਣ।
ਦੇਖੋ, ਚਾਹੇ ਮੈਂ ਕਹਿੰਦਾ 500 ਕਰੋੜ ਦੇ ਗਿਆ ਹੋਊਗਾ, ਲੇਕਿਨ ਅਡਾਨੀ ਆਇਆ, ਕਿੰਨੇ ਵੱਡੇ ਵੱਡੇ ਅਮੀਰ ਦੇ ਅਮੀਰ ਲੋਕ ਆਏ, ਲੇਕਿਨ ਕਿਸੇ ਨੂੰ ਮਾਣ ਮਿਲਿਆ ਕਦੇ ਵੀ ਉਹਨੇ ਲੰਗਰ ਲਗਾਇਆ?
ਕਾਰੋਬਾਰੀ, ਹਾਂ, ਉਹ ਵੀ ਤੁਹਾਡੀ ਝੋਲੀ ਹੈ।
ਗੁਰੂ ਨਾਨਕ ਦੀ ਝੋਲੀ ਹੈ, ਗੁਰੂ ਨਾਨਕ ਦੀ ਕਿਰਪਾ ਹੈ ਸਾਰੀ। ਇਹ ਸਿੱਖਾਂ ਦਾ ਲੰਗਰ ਦਾ, ਮੇਰਾ ਨਹੀਂ ਹੈ।
ਹੂੰ
ਸਾਡੇ ਤਾਂ ਉਪਰਾਲਾ ਹੋਇਆ ਇੱਕ, ਪਾਤਸ਼ਾਹ ਨੇ ਤਰਸ ਖਾਇਆ ਸਾਡੇ ਤੇ, ਲੇਕਿਨ ਉਹ ਸਾਰਾ ਜਿਹੜਾ ਮਾਣ ਹੈ ਉਹ ਸਿੱਖਾਂ ਨੂੰ ਹੀ ਗਿਆ।
ਕੋਸ਼ਿਸ਼ ਕੀਤੀ ਤੁਸੀਂ।
ਅੱਜ ਬਾਹਰਲੀਆਂ ਸਟੇਟਾਂ ਦੇ ਵਿੱਚ ਚਰਚਾ ਹੈ, ਅੱਜ ਤੱਕ ਚਰਚਾ, ਸਾਲ ਹੋ ਗਿਆ।
ਨਹੀਂ, ਲੰਗਰ ਤਾਂ ਰਵੀ ਸਿੰਘ ਖਾਲਸਾ ਏਡ ਵੀ ਲਾਉਂਦਾ ਲੰਗਰ ਤਾਂ।
ਹਾਂ, ਉਹ ਮੁਸਲਮਾਨਾਂ ਵਾਸਤੇ ਲਾਉਂਦਾ ਹੈ, ਉਹ ਹਿੰਦੂਆਂ ਵਾਸਤੇ ਜਾਂ ਸਨਾਤਨੀਆਂ ਵਾਸਤੇ ਨਹੀਂ ਲਾਉਂਦਾ। ਉਹ ਸਿਰਫ ਤੇ ਸਿਰਫ ਜਿੱਥੇ ਮੁਸਲਮਾਨ ਨੇ ਉਹਨਾਂ ਦੇ ਨਾਲ ਕੋਈ ਘਟਨਾ ਵਾਪਰਦੀ
ਨਹੀਂ, ਉਹ ਤਾਂ ਕਹਿੰਦਾ ਉੱਥੇ ਲਾਉਂਗਾ ਜਿੱਥੇ ਲੋੜ ਹੈ ਭੋਜਨ ਦੀ।
ਆ।
ਉਹ ਧਰਮ ਥੋੜ੍ਹਾ ਦੇਖ ਰਹੇ ਆ।
ਕੁੰਭ ਤੇ ਲਾ ਲੈਂਦਾ, ਕੁੰਭ ਤੇ ਉਹਦੀਆਂ ਲੱਤਾਂ ਟੁੱਟੀਆਂ ਹੋਈਆਂ ਤੀਆਂ।
ਕੁੰਭ ਤੇ ਕਿਉਂ ਨਹੀਂ ਲਾਇਆ? ਕੁੰਭ ਤੇ ਉੱਥੇ ਇਨਸਾਨੀਅਤ ਨਹੀਂ ਤੀ ਉੱਥੇ। ਅੱਜ ਦੁਨੀਆ ਦੀ ਸਭ ਤੋਂ ਵੱਡਾ ਇਕੱਠ ਵਰਲਡ ਦਾ ਮਹਾਕੁੰਭ ਪ੍ਰਯਾਗਰਾਜ ਵਿੱਚ ਹੈ, ਜਿੱਥੇ ਅੱਜ ਸਮਾਪਤੀ ਹੋਣੀ ਹੈ।
ਸਮਾਪਤੀ ਹੋ ਰਹੀ ਹੈ।
ਠੀਕ ਹੈ।
7 ਕਰੋੜ ਕਹਿੰਦੇ ਲੋਕਾਂ ਨੇ ਇਸ਼ਨਾਨ ਕਰਿਆ।
ਤੇ ਮੈਂ ਕਹਿੰਦਾ ਕੋਈ ਗਿਣਤੀ ਨਹੀਂ ਜੀ ਹੈਗੀ, ਅਣਗਿਣਤ ਕਹਿ ਸਕਦੇ ਆ ਤੁਸੀਂ। ਆਪਾਂ ਇਹਨੂੰ ਜੇ ਕਾਊਂਟਿੰਗ ਕਰ ਲਈਏ ਨਾ, ਗੱਲ ਛੋਟੀ ਹੋ ਜਾਣੀ ਆ।
ਫਿਗਰਾਂ 'ਚ ਨਹੀਂ ਆਉਣੀ ਗੱਲ।
ਮੰਨ ਲਓ ਧਰਤੀ ਤੇ ਇੰਨਾ ਇਕੱਠ ਕਿਤੇ ਹੋਏ ਨਹੀਂ ਸਕਦਾ
ਪੂਰੀ ਦੁਨੀਆ 'ਚ।
ਪੂਰੀ ਦੁਨੀਆ ਦੇ ਵਿੱਚ। ਠੀਕ ਹੈ, ਜੇ ਲੰਗਰ ਲਾਉਣਾ ਤਾਂ ਆ ਜਾਂਦਾ ਉੱਥੇ। ਇਹ ਸਭ ਛਿੱਤਰਾਂ ਦੇ ਜਾਰ ਨੇ। ਇਹਨਾਂ ਨੇ ਸਾਡੀ ਕੌਮ ਨੂੰ, ਸਾਡੇ ਪੰਜਾਬ ਦੇ ਵੱਸਦੇ ਹਿੰਦੁਸਤਾਨ 'ਚ ਬੈਠੇ ਸਿੱਖਾਂ ਦੀ ਛਵੀ ਖਰਾਬ ਕਰੀ ਆ।
ਨਿਗਾਰ ਸਿੱਖ ਕੌਮ ਦੇ ਵਿੱਚ, ਪੰਥ 'ਚ, ਧਰਮ 'ਚ ਆ ਗਿਆ, ਵਜ੍ਹਾ ਕੀ ਮੰਨਦੇ ਹੋ ਕੁਰੀਤੀਆਂ ਜਿਹੜੀਆਂ ਭਾਰੀ ਪਏ?
ਇੱਕ ਵਰਡਸ ਹੈ,
ਹਾਂ,
ਖਾਲਿਸਤਾਨ।
ਮਤਲਬ ਉਹ ਖਰਾਬ ਕਰ ਰਿਹਾ।
ਉਹਨੂੰ ਲੈ ਕੇ ਤੁਹਾਡੇ ਕੋਲ ਹਜ਼ਾਰਾਂ ਮੁੱਦੇ ਨੇ, ਇੱਕ ਸ਼ਬਦ ਦੇ ਪਿੱਛੇ ਤੁਹਾਡੇ ਕੋਲ ਹਜ਼ਾਰਾਂ ਮੁੱਦੇ ਨੇ, ਜਿਹਦੇ ਕਾਰਨ ਤੁਸੀਂ ਅੱਜ ਪੂਰੀ ਦੁਨੀਆ ਦੇ ਵਿੱਚ ਬਦਨਾਮ ਹੋ ਰਹੇ ਹੋ, ਪੂਰੀ ਦੁਨੀਆ ਦੇ ਵਿੱਚ ਤੁਸੀਂ ਲੜ ਰਹੇ ਹੋ। ਔਰ ਕੌਣ ਨੇ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ? ਹੁਣ ਰਵੀ ਸਿੰਘ ਖਾਲਸਾ ਏਡ ਵਾਲੇ ਨੇ, ਤੁਸੀਂ ਮੈਨੂੰ ਦੱਸੋ, ਦੋ ਵੱਡੇ ਮੰਨ ਲਓ ਜਿੱਥੇ ਹਰ ਗਰੀਬ ਤੇ ਗਰੀਬ ਤੇ ਸਾਧੂ ਤੇ ਸਾਧੂ ਗਿਆ, ਲੋੜਵੰਦ ਗਿਆ, ਉੱਥੇ ਉਹਨੇ ਲੰਗਰ ਨਹੀਂ ਲਗਾਏ।
ਤੁਸੀਂ ਗੱਲ ਕੀਤੀ ਖਾਲਿਸਤਾਨ ਨੂੰ ਬਦਨਾਮ ਕਰ ਰਹੇ ਆ। ਪੰਜਾਬ 'ਚ ਨਸ਼ਾ ਹੈ?
ਇਹ ਸ਼ਬਦ
ਪੰਜਾਬ 'ਚ ਨਸ਼ਾ ਹੈ?
ਇਹ ਤਾਂ ਪੰਜਾਬ ਸਰਕਾਰ ਆਪ ਮੰਨਦੀ ਹੈ ਵੀ ਨਸ਼ਾ ਓਬਵੀਅਸਲੀ ਹੈ।
ਤੁਸੀਂ ਮੰਨ ਹਾਂ ਜਾਂ ਨਾ? ਹੈ। ਅੰਮ੍ਰਿਤਪਾਲ ਨਸ਼ਾ ਛੁਡਾਉਣ ਦੀ ਕਹਿੰਦਾ ਮੈਂ ਮੁਹਿੰਮ ਚਲਾਈ ਹੈ ਨਾ, ਵਾਰਿਸ ਪੰਜਾਬ ਦੇ ਜਥੇਬੰਦੀ ਬਣਾ ਕੇ ਖਾਲਸਾ ਉਹ ਜਿਹੜੀ ਵਹੀਰ ਉਹਨੇ ਘੱਤੀ ਸੀਗੀ। ਅੰਮ੍ਰਿਤ ਛਕਾਣੇ ਚਾਹੀਦੇ ਨੇ ਪੰਜਾਬ 'ਚ?
ਅੰਮ੍ਰਿਤ ਛਕਾਣਾ, ਨਸ਼ਾ ਛਡਾਣਾ ਸਿੱਖ ਦਾ ਪਹਿਲਾ ਕਰਮ ਹੈ।
ਅੰਮ੍ਰਿਤਪਾਲ ਦੀ ਕਾਰਗੁਜ਼ਾਰੀ ਕਿੱਦਾਂ ਮੰਨਦੇ ਹੋ? ਕਿਉਂਕਿ ਖਾਲਿਸਤਾਨ ਵੀ ਉਸੇ ਦੀ ਮੰਗ ਹੈ।
ਦੇਖੋ, ਉਹਨੇ ਉਹਦੀ ਆੜ ਦੇ ਵਿੱਚ
ਕਾਹਦੀ? ਅੰਮ੍ਰਿਤ ਛਕਾਉਣ ਦੀ?
ਅੰਮ੍ਰਿਤ ਛਕਾਉਣ ਦੀ ਤੇ ਦੂਸਰਾ ਨਸ਼ੇ ਦੀ ਆੜ ਦੇ ਵਿੱਚ ਸਿਰਫ ਆਪਣੇ ਆਪ ਨੂੰ ਪਾਪੂਲਰ ਕਰਨ ਵਾਸਤੇ, ਆਪਣੇ ਆਪ ਨੂੰ ਫੇਮ ਲੈਣ ਵਾਸਤੇ, ਫੰਡਿੰਗ ਲੈਣ ਵਾਸਤੇ ਕੰਮ ਕੀਤਾ, ਲੇਕਿਨ ਨੁਕਸਾਨ ਜ਼ਿਆਦਾ ਕਰ ਗਿਆ।
ਛੁਡਾਉਣ ਦੀ ਵੀ। ਹਾਂ, ਨਹੀਂ ਕੰਮ ਨਹੀਂ ਕੀਤਾ ਉਹਨੇ, ਕੰਮ ਨਹੀਂ ਕੀਤਾ। ਹਾਂ
ਜਿੱਦਣ ਫਿਰ ਉਹਨੂੰ ਚੱਕਿਆ ਪੰਜਾਬ ਸਰਕਾਰ ਨੇ, ਉਦੋਂ ਫਿਰ ਪੰਜਾਬ ਦੇ ਲੋਕ ਸੜਕਾਂ 'ਤੇ ਕਦੇ ਨਹੀਂ ਆਏ?
ਹਾਂ, ਪੁਲਿਸ ਨੇ। ਹਾਂ।
ਜੇ ਉਹਨੇ ਬਹੁਤ ਚੰਗਾ ਕੰਮ ਕਰਿਆ, ਉਦੋਂ ਇਹ ਜਿੰਨੀਆਂ ਸਾਡੀਆਂ ਜਥੇਬੰਦੀਆਂ ਤੀਆਂ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੀ, ਉਸ ਤੋਂ ਬਿਨਾਂ ਕਿੰਨਾ ਸੰਤ ਸਮਾਜ ਤਾ, ਕਿੰਨੇ ਲੋਕ ਉਹਦੇ ਨਾਲ ਤੇ।
ਹੂੰ ਹੂੰ ਹੂੰ
ਜੇ ਉਹਦੀ ਲਹਿਰ ਚੰਗੀ ਤੀ ਤੇ ਉਦੋਂ ਸੜਕ 'ਤੇ ਆ ਕੇ ਉਹਨੂੰ ਰੋਕ ਲੈਂਦੇ।
ਲੋਕ ਮੈਨੂੰ ਲੱਗਦਾ ਮੈਂ ਪਹਿਲੇ ਜੇ ਹੁਣ ਸ਼ਾਇਦ ਤੁਹਾਡੀ ਇੰਟਰਵਿਊ ਜਦੋਂ ਆਪਾਂ on air ਕਰਾਂਗੇ ਤੇ ਜੋ ਕਮੈਂਟਸ ਆਣਗੇ ਉਹ ਕਹਿਣਗੇ ਨਿਹੰਗ ਸਿੰਘ ਦੇ ਬਾਣੇ 'ਚ ਪਹਿਲੇ ਬਾਬਾ ਜੀ ਨੇ ਜਿਹੜੇ ਕਹਿ ਰਹੇ ਨੇ ਖਾਲਿਸਤਾਨ ਨਹੀਂ ਚਾਹੀਦਾ।
ਮੈਂ ਤਾਂ ਕਦੇ ਆਲਰੇਡੀ ਮੈਂ ਖਾਲਿਸਤਾਨ 'ਚ ਹੀ ਰਹਿੰਦਾ। ਤੁਸੀਂ ਕਿਹਨੂੰ ਮੰਨਦੇ ਆ ਖਾਲਿਸਤਾਨ? ਕਿਸੇ ਨੂੰ ਗੁਲਾਮ ਬਣਾਉਣਾ ਸਿੱਖ ਦਾ ਕਰਮ ਨਹੀਂ ਹੈ। ਖਾਲਸਾ ਪਤਾ ਕੌਣ ਹੈ?
ਹੂੰ
ਖਾਲਸਾ ਰਾਜ ਬਖਸ਼ਦਾ ਹੈ। ਖਾਲਸਾ ਪਰਮਾਤਮਾ ਦਾ ਰੂਪ ਹੈ ਨਾ।
ਹੂੰ
ਪਰਮਾਤਮਾ ਰਾਜ ਕਰੂਗਾ, ਪਰਮਾਤਮਾ ਸ੍ਰਿਸ਼ਟੀ ਨੂੰ ਚਲਾਊਗਾ।
ਲੁਕਾਈ ਨੂੰ ਦੇਖੇਗਾ ਉਹ ਤਾਂ।
ਖਾਲਸਾ ਰਾਜ ਨਹੀਂ, ਉਹਦਾ ਕਾਰਨ ਕੀ ਹੈ? ਉਹ ਸਾਰੀ ਲੁਕਾਈ ਦਾ ਭਲਾ ਕਰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿੰਨੀਆਂ ਜੰਗਾਂ ਲੜੀਆਂ, 14 ਜੰਗਾਂ ਲੜੀਆਂ, ਠੀਕ ਹੈ, ਕਿਤੇ 15 ਦਾ ਵੀ ਜ਼ਿਕਰ ਹੈ ਇੱਕ ਵੀ ਜਗ੍ਹਾ ਰਾਜ ਨਹੀਂ ਕਰਿਆ।
ਜੀ। ਜੰਗ ਲੜੀ, ਫਤਿਹ ਕੀਤੀ, ਅੱਗੇ ਸੌਂਪ।
ਬਸ, ਰਾਜ ਨਹੀਂ ਕੀਤਾ। ਮੈਂ ਆਪਣੇ ਬਾਪੂ ਤੇ ਬਿਨਾਂ ਕਿਸੇ ਦੀ ਗੱਲ ਤੇ ਯਕੀਨ ਨਹੀਂ ਕਰਦਾ ਬਸ।
ਬੰਦਾ ਸਿੰਘ ਬਹਾਦਰ ਉਹਨਾਂ ਦਾ ਕਹੀਏ ਵੀ ਰਾਜ ਚਲਾ ਗਿਆ, ਉਹਨਾਂ ਦਾ ਕਲੇਜਾ ਬੇਟੇ ਦਾ ਚੀਰ ਕੇ ਅਜੇ ਸਿੰਘ ਉਹਨਾਂ ਦਾ ਸੁਪੁੱਤਰ ਸੀ, ਮੂੰਹ ਚ ਪਾਇਆ ਜਾਂਦਾ। ਇਹ ਕਿੱਦਾਂ ਹੋ ਗਿਆ ਉਹਨਾਂ ਨਾਲ ਭਾਣਾ?
ਬਾਬਾ ਬੰਦਾ ਸਿੰਘ ਬਹਾਦਰ ਦੱਖਣ ਤੋਂ ਆਏ ਸੀ। ਕਲਗੀਧਰ ਪਾਤਸ਼ਾਹ ਨੇ ਥਾਪੜਾ ਦੇ ਕੇ ਉਹਨੂੰ ਬੰਦਾ ਸਿੰਘ ਬਹਾਦਰ ਬਣਾ ਕੇ ਭੇਜਿਆ, ਜਦ ਕਿ ਉਹਨਾਂ ਦਾ ਨਾਮ ਮਾਧੋ ਦਾਸ ਬੈਰਾਗੀ ਸੀ।
ਬੈਰਾਗੀ ਸੀ।
ਉਹੀ ਸੰਪਰਦਾ ਜੀ।
ਉਸ ਤੋਂ ਪਹਿਲਾਂ ਸ਼ਾਇਦ ਲਛਮਣ ਦਾਸ ਵੀ ਰਿਹਾ ਨਾਮ ਉਹਨਾਂ ਦਾ।
ਕਈ ਤੱਥ ਨੇ, ਆਪਾਂ ਉਹਦੇ ਪਿੱਛੇ ਨਾ ਜਾਈਏ।
ਬਿਲਕੁਲ ਠੀਕ ਹੈ।
ਲੇਕਿਨ ਜਦੋਂ ਆਏ, ਪਹਿਲਾਂ ਪੀਰ ਬੁੱਧੂ ਸ਼ਾਹ ਦੇ ਪਰਿਵਾਰ ਦਾ ਬਦਲਾ ਲਿਆ। ਆਫਟਰ ਉਹਨਾਂ ਨੇ ਬਾਈ ਧਾੜ ਦੇ ਰਾਜ ਨੂੰ ਸੋਧ ਕੇ ਗੜ੍ਹੀ ਚਮਕੌਰ ਦੇ ਉਹ ਘਿਰ ਗਏ। ਇਤਿਹਾਸ ਕਹਿੰਦਾ 6 ਮਹੀਨੇ ਦੇ ਕਰੀਬ ਉਹਨਾਂ ਨੂੰ ਘੇਰਾ ਪਿਆ ਰਿਹਾ। ਕਿਆ 6 ਮਹੀਨੇ ਜਦੋਂ ਘੇਰਾ ਪਿਆ ਸੀ, ਉਹ 6 ਮਹੀਨੇ ਦੇ ਇਤਿਹਾਸ ਵਿੱਚ ਕਿਹੜੀ ਮਿਸਲ ਨੇ, ਕਿਹੜੇ ਸਿੱਖਾਂ ਨੇ ਉਹਨੂੰ ਛਡਾਉਣ ਦਾ ਕੋਸ਼ਿਸ਼ ਕਰੀ?
ਹੰਭਲਾ ਮਾਰਿਆ ਹੋਵੇ।
ਜਾਂ ਉਹਨੂੰ ਛਡਾਉਂਦੇ ਛਡਾਉਂਦੇ ਸਾਰੇ ਸ਼ਹੀਦ ਹੋ ਗਏ ਹੋਣ। ਮੈਨੂੰ ਲੱਗਦਾ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਵਧੀਕੀ ਕੀਤੀ ਇਹਨਾਂ ਨੇ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਦੱਖਣ ਤੋਂ ਆਏ ਤੇ ਜਿਹੜੇ ਇੱਥੇ ਦੇ ਵੱਸਦੇ ਸਾਡੇ ਜਥੇਦਾਰ ਤੇ ਨਾ ਉਸ ਸਮੇਂ ਦੇ ਜਿਹੜੇ, ਐਦਾਂ ਦੀ ਹਿਸਾਬ ਕਿਤਾਬ ਸੀਗਾ ਉਦੋਂ ਵੀ।
ਸਿੱਧੇ ਸ਼ਬਦਾਂ 'ਚ ਕਹੀਏ ਕਿ ਵੀ ਮੌਤ ਨਾ ਹੁੰਦੀ ਜੇ ਉਹਨਾਂ ਨੂੰ ਮਾਰਿਆ ਨਾ ਜਾਂਦਾ, ਇਹ ਮਾਰਨ ਵਾਲੀ ਗੱਲ ਸੀ।
ਜੇ ਉਹਨਾਂ ਨੂੰ ਛਡਾਇਆ ਜਾਂਦਾ ਤਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਉੱਥੇ ਨਾ ਹੁੰਦੀ। ਉਹਨਾਂ ਨੂੰ ਛਡਾਇਆ ਨਹੀਂ ਹੈ।
ਸੋ ਅੱਜ ਜਿਹੜਾ ਇਸ ਪੋਡਕਾਸਟ ਹੈ, ਖਾਸ ਕਰ ਆਪਾਂ ਗੱਲ ਕੀਤੀ ਸਿੱਖੀ ਦੇ ਵਿੱਚ ਜੇ ਨਿਗਾਰ ਆਇਆ ਤਾਂ ਕੌਣ ਇਹਦੇ ਲਈ ਜ਼ਿੰਮੇਵਾਰ ਹੈ। ਨਿਹੰਗ ਸਿੰਘ ਕਈ ਅਜਿਹੇ ਵੀ ਨੇ ਕਿ ਬਾਣਾ ਨਿਹੰਗ ਦਾ, ਕੰਮ ਮਾੜੇ। ਸਿੱਖੀ ਬਾਣੇ ਦੇ ਵਿੱਚ ਸਨਾਤਨ ਦਾ ਪ੍ਰਚਾਰ, ਹਿੰਦੂਆਂ ਦਾ ਪ੍ਰਚਾਰ ਕਿੰਨਾ ਕੁ ਜਾਇਜ਼ ਹੈਗਾ? ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਚਲਾਤਿਆ ਸੀ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਕੀਤਾ ਸੀ? ਇਹਨਾਂ ਸਵਾਲਾਂ ਦੇ ਜਵਾਬ ਅਸੀਂ ਜਾਣੇ ਨੇ, ਜਾਣਨ ਦੀ ਕੋਸ਼ਿਸ਼ ਕੀਤੀ ਬਾਬਾ ਹਰਜੀਤ ਸਿੰਘ ਰਸੂਲਪੁਰ ਵਾਲਿਆਂ ਤੋਂ। ਤੁਸੀਂ ਕਿੰਨੇ ਕੁ ਸਹਿਮਤ ਹੋ ਇਹਨਾਂ ਦੇ ਵਿਚਾਰਾਂ ਨਾਲ? ਕਮੈਂਟਸ 'ਚ ਜ਼ਰੂਰ ਆਪਣੀ ਰਾਏ ਸ਼ੇਅਰ ਕਰਨੀ ਹੈ। ਸੋ ਤੁਸੀਂ ਆਪਣਾ ਸਮਾਂ ਕੱਢ ਕੇ ਸਾਡੇ ਤੱਕ ਪਹੁੰਚੇ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਅਸੀਂ ਉਸ ਪੰਥ ਦੀਆਂ ਜਿਹੜੀਆਂ ਉਹ ਵਿਚਾਰਾਂ ਨੇ, ਜਿਨ੍ਹਾਂ ਨੂੰ ਲੋਕ ਬੋਲਦੇ ਨਹੀਂ ਹੈਗੇ, ਨਿੱਜੀ ਸਵਾਰਥਾਂ ਕਰਕੇ ਜਾਂ ਆਪਣੇ ਉਹ ਜਿਹੜੇ ਉਹਨਾਂ ਨੂੰ ਲਾਈਕ ਕਰਦੇ ਨੇ ਲੋਕ ਵੀ ਉਹ ਸਾਡੇ ਐਂਟੀ ਨਾ ਚਲੇ ਜਾਣ, ਸਾਡੇ ਨਾਲ ਟੁੱਟ ਨਾ ਜਾਣ, ਉਹਨਾਂ ਕਰਕੇ ਸੱਚ ਬੋਲਣ ਤੋਂ ਜਿਹੜੇ ਭੱਜ ਜਾਂਦੇ ਨੇ, ਅੱਜ ਉਹਨਾਂ ਵਿਚਾਰਾਂ ਤੇ ਆਪਾਂ ਵਿਚਾਰ ਕੀਤੀ। ਤੁਹਾਡਾ ਵੀ ਧੰਨਵਾਦ। ਤੇ ਗੁਰੂ ਸਾਹਿਬ ਦੇ ਅੱਜ ਦਾ ਦਿਨ ਬੜਾ ਵਧੀਆ, ਸ਼ਿਵਰਾਤਰੀ ਦਾ ਦਿਨ ਹੈ।
ਮਹਾਸ਼ਿਵਰਾਤਰੀ।
ਮਹਾਸ਼ਿਵਰਾਤਰੀ ਕੀ ਮੈਂ ਕਹੂੰਗਾ ਭੋਲੇਨਾਥ ਦੀ।
ਜਾਓਗੇ ਹੁਣ ਮੰਦਰ 'ਚ, ਕਰੋਗੇ ਪੂਜਾ ਕੋਈ?
ਮੈਂ ਅੱਜ ਕਰਕੇ ਆਇਆ ਪਹਿਲਾਂ।
ਅੱਛਾ, ਸਵੇਰੇ ਸ਼ੁਰੂਆਤ ਉੱਥੋਂ ਹੀ ਕੀਤੀ ਹੈ।
ਕਿ ਕਾਰਨ ਕੀ ਆ ਕਿ ਮੇਰਾ ਇੱਕ ਪਾਰਟ ਹੈ, ਮੇਰੇ ਘਰ ਦੇ ਨੇੜੇ ਮੰਦਰ ਹੈ, ਗੁਰਦੁਆਰਾ ਸਾਹਿਬ ਨਹੀਂ ਹੈਗਾ।
ਠੀਕ ਹੈ।
ਤੇ 90% ਉੱਥੇ ਜਿਹੜੇ ਲੋਕ ਨੇ ਉਹ ਹਿੰਦੂ ਮੰਦਰ ਦੇ ਨਾਲ ਜੁੜੇ ਹੋਏ ਲੋਕ ਨੇ। ਉਹਨਾਂ ਸਾਰਿਆਂ ਨੂੰ ਇੱਕ ਅੱਛਾ ਸੰਦੇਸ਼ ਦੇ ਕੇ ਆਇਆ ਕਿ ਰੱਬ ਇੱਕ ਹੈ, ਤੁਹਾਡਾ ਤੇ ਸਾਡਾ ਰਿਸ਼ਤਾ ਇੱਕ ਹੈ, ਸਾਡਾ ਖੂਨ ਦਾ ਰਿਸ਼ਤਾ ਹੈ, ਸਾਡਾ ਸੰਸਕਾਰਾਂ ਦਾ ਰਿਸ਼ਤਾ ਹੈ, ਸਿਰਫ ਵਿਧੀ ਵਿਧਾਨ ਵਾਲਾ।
ਕਈ ਹਿੰਦੂਆਂ ਸਨਾਤਨ ਚ ਵੀ ਕੱਟੜ ਹੋਣਗੇ, ਉਹ ਦੇਖਦੇ ਹੋਣੇ ਯਾਰ ਇਹ ਨਿਹੰਗ ਸਿੰਘ ਮੰਦਰ ਆ ਕੇ ਖੜਾ ਹੈ, ਦੇਖਦੇ ਨੇ ਕੋਈ ਟੇਢੀ ਜਿਹੀ ਨਜ਼ਰਾਂ ਨਾਲ।
ਟੇਢੀ ਨਗਰ ਵਾਲੇ ਉਹ ਰਾਮ ਜੀ ਦੀ ਕਿਰਪਾ ਦੇ ਨਾਲ ਕੋਈ ਨਹੀਂ ਹੈਗਾ।
ਅੱਛਾ।
ਉਹ ਜਦੋਂ ਉਹਨਾਂ ਨੂੰ ਪਤਾ ਹੈਗਾ ਕਿ ਬਾਬਾ ਹਰਜੀਤ ਸਿੰਘ ਕੌਣ ਹੈ, ਤੇ ਉਹ ਮੰਨ ਲਓ ਰੱਬ ਦੀ ਦਇਆ ਕਿ ਅੱਧੇ ਤਾਂ ਆ ਕੇ ਵੈਸੀ ਪੈਰੀ ਹੱਥ ਲਾ ਕੇ ਚਲੇ ਜਾਂਦੇ ਨੇ।
ਸੋ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।